ਤੇ ਸਾਰੇ ਇਲਾਕੇ ਦੇ ਵਿੱਚ ਜਿੱਧਰੋਂ ਜਿੱਧਰੋਂ ਦੀ ਲੰਘਣਾ, ਇੱਥੇ ਕ੍ਰਿਸਚਨ, ਸਿੱਖ ਜਾਂ ਹੋਰ ਬਰਾਦਰੀਆਂ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇੱਥੇ ਤੇ ਬਸ ਸਰਬ ਸਾਂਝੀਵਾਲਤਾ ਦੇ ਹਿਸਾਬ ਦੇ ਨਾਲ ਸਾਰੀਆਂ ਕੌਮਾਂ ਦੇ ਲੋਕ ਬੜਾ ਮਾਣ ਸਨਮਾਨ ਕਰਦੇ ਨੇ। ਹਰ ਸਾਲ ਪਹਿਲੇ ਸਾਲ ਤੋਂ ਲੱਗ ਕੇ ਆਹ 23ਵੇਂ ਸਾਲ ਤੱਕ ਜੋ ਪਿਆਰ ਇਲਾਕੇ ਦੇ ਲੋਕਾਂ ਨੇ ਸਾਨੂੰ ਦਿੱਤਾ, ਉਹ ਬੇਬਹਾ ਪਿਆਰ ਸਾਨੂੰ ਮਿਲਿਆ। ਔਰ ਬੇਸ਼ੱਕ ਬੇਸ਼ੁਮਾਰ ਵੱਖ-ਵੱਖ ਕੌਮਾਂ ਦੇ ਵਿੱਚ ਅਸੀਂ ਵੰਡੇ ਹੋਏ ਹਾਂ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਅਸੀਂ ਇਹ ਦੁਨੀਆ ਦੇ ਵਿੱਚ ਰਹਿ ਰਹੇ ਹਾਂ, ਪਰ ਪ੍ਰਭੂ ਪਰਮੇਸ਼ਰ ਵੱਲੋਂ ਇੱਕ ਹੀ ਇਨਸਾਨ ਬਣਾਇਆ ਗਿਆ ਤੇ ਇੱਕ ਹੀ ਇਨਸਾਨ ਤੋਂ ਇਹ ਸਾਰੀ ਸੰਤਾਨ ਪੈਦਾ ਹੋਈ। ਹੁਣ ਬੇਸ਼ੱਕ ਅਸੀਂ ਵੱਖ-ਵੱਖ ਧਰਮਾਂ, ਜਾਤਾਂ, ਪਾਤਾਂ 'ਚ, ਕਬੀਲਿਆਂ 'ਚ ਵੰਡੇ ਹੋਏ ਹਾਂ। ਸੋ ਵੱਖ-ਵੱਖ ਢੰਗ ਦੇ ਨਾਲ ਸਾਰੇ ਮੇਰੇ ਭੈਣ ਭਰਾ ਇਸ ਮਹੀਨੇ ਦੇ ਵਿੱਚ ਖੁਸ਼ੀਆਂ ਮਨਾ ਰਹੇ ਨੇ, ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ। ਤੇ ਜਿੱਥੇ ਅਸੀਂ ਇੱਕ ਦੂਜੇ ਨੂੰ Christmas ਦੀਆਂ ਵਧਾਈਆਂ ਦੇ ਰਹੇ ਹਾਂ, ਉੱਥੇ ਸਾਡੇ ਲਈ ਇਹ ਬੜਾ ਜ਼ਰੂਰੀ ਆ ਕਿ ਅਸੀਂ ਪੂਰੇ ਵਰਲਡ ਭਰ ਦੇ ਲਈ ਪ੍ਰਭੂ ਦੇ ਚਰਨਾਂ ਦੇ ਵਿੱਚ ਦੁਆਵਾਂ ਬੇਨਤੀਆਂ ਕਰੀਏ। ਪਰਮ ਸਤਿਕਾਰਯੋਗ ਮੇਰੀਓ ਭੈਣੋ ਤੇ ਭਰਾਵੋ, ਪੂਰੀ ਦੁਨੀਆ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਮੈਂ ਬਿਸ਼ਪ ਰਿਆਜ਼ ਮਸੀਹ ਤੇਜਾ, Church of Sacred Heart Charitable Trust ਦੇ ਸੰਚਾਲਕ, ਆਪ ਸਭ ਨੂੰ Christmas ਦੀਆਂ ਵਧਾਈਆਂ ਦਿੰਦਿਆਂ ਹੋਇਆਂ ਇਹ ਮਾਣ ਮਹਿਸੂਸ ਕਰ ਰਿਹਾ ਕਿ ਪ੍ਰਭੂ ਪਰਮੇਸ਼ਰ ਨੇ ਅਪਾਰ ਕਿਰਪਾ ਕੀਤੀ ਹੈ ਔਰ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਇਹ ਦਿਨ ਲਿਆਂਦੇ ਕਿ ਅਸੀਂ ਇੱਕ ਦੂਜੇ ਨੂੰ ਮੁਬਾਰਕਬਾਦ ਦੇ ਸਕੀਏ। ਸੋ ਪ੍ਰਭੂ ਯਿਸੂ ਮਸੀਹ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਸਾਂਝੀਆਂ ਕਰ ਸਕੀਏ। ਸੋ ਵੱਖ-ਵੱਖ ਢੰਗ ਦੇ ਨਾਲ ਸਾਰੇ ਮੇਰੇ ਭੈਣ ਭਰਾ ਇਸ ਮਹੀਨੇ ਦੇ ਵਿੱਚ ਖੁਸ਼ੀਆਂ ਮਨਾ ਰਹੇ ਨੇ, ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ। ਤੇ ਜਿੱਥੇ ਅਸੀਂ ਇੱਕ ਦੂਜੇ ਨੂੰ Christmas ਦੀਆਂ ਵਧਾਈਆਂ ਦੇ ਰਹੇ ਹਾਂ, ਉੱਥੇ ਸਾਡੇ ਲਈ ਇਹ ਬੜਾ ਜ਼ਰੂਰੀ ਆ ਕਿ ਅਸੀਂ ਪੂਰੇ ਵਰਲਡ ਭਰ ਦੇ ਲਈ ਪ੍ਰਭੂ ਦੇ ਚਰਨਾਂ ਦੇ ਵਿੱਚ ਦੁਆਵਾਂ ਬੇਨਤੀਆਂ ਕਰੀਏ ਕਿ ਪ੍ਰਭੂ ਸਭ ਤੇ ਮਿਹਰ ਭਰਿਆ ਹੱਥ ਰੱਖਣ ਔਰ ਬੇਸ਼ੱਕ ਬੇਸ਼ੁਮਾਰ ਵੱਖ-ਵੱਖ ਕੌਮਾਂ ਦੇ ਵਿੱਚ ਅਸੀਂ ਵੰਡੇ ਹੋਏ ਹਾਂ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਅਸੀਂ ਇਹ ਦੁਨੀਆ ਦੇ ਵਿੱਚ ਰਹਿ ਰਹੇ ਹਾਂ, ਪਰ ਪ੍ਰਭੂ ਪਰਮੇਸ਼ਰ ਵੱਲੋਂ ਇੱਕ ਹੀ ਇਨਸਾਨ ਬਣਾਇਆ ਗਿਆ ਤੇ ਇੱਕ ਹੀ ਇਨਸਾਨ ਤੋਂ ਇਹ ਸਾਰੀ ਸੰਤਾਨ ਪੈਦਾ ਹੋਈ। ਹੁਣ ਬੇਸ਼ੱਕ ਅਸੀਂ ਵੱਖ-ਵੱਖ ਧਰਮਾਂ, ਜਾਤਾਂ, ਪਾਤਾਂ 'ਚ, ਕਬੀਲਿਆਂ 'ਚ ਵੰਡੇ ਹੋਏ ਹਾਂ, ਪਰ ਪ੍ਰਭੂ ਪਰਮੇਸ਼ਰ ਇੱਕ ਆ ਤੇ ਅਸੀਂ ਵੀ ਸਾਰੇ ਇੱਕ ਆ। ਇਸ ਕਰਕੇ ਇਹੀ ਕਾਮਨਾ ਕਰ ਰਹੇ ਹਾਂ ਪ੍ਰਭੂ ਦੇ ਚਰਨਾਂ ਦੇ ਵਿੱਚ ਕਿ ਪ੍ਰਭੂ ਸਭ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਭ ਨੂੰ ਚੰਗੀਆਂ ਸਿਹਤਾਂ ਤੇ ਤੰਦਰੁਸਤੀਆਂ ਦੇਣ। ਔਰ ਜਿਸ ਜਿਸ ਵੀ ਅਦਾਰੇ ਦੇ ਵਿੱਚ ਰਹਿ ਕੇ ਅਸੀਂ ਪ੍ਰਭੂ ਆਪਣੇ ਪਰਮੇਸ਼ਰ ਨੂੰ ਵੱਖ-ਵੱਖ ਢੰਗ ਦੇ ਨਾਲ ਯਾਦ ਕਰ ਰਹੇ ਹਾਂ, ਸੋ ਸਾਰੇ ਉਸ ਅਕਾਲ ਪੁਰਖ ਤੇ ਨਿਹਚਾ ਕਰਕੇ, ਵਿਸ਼ਵਾਸ ਕਰਕੇ ਸੋਹਣੇ ਢੰਗ ਨਾਲ ਉਹਦੀ ਭਗਤੀ ਆਰਾਧਨਾ ਕਰੀਏ, ਤਾਂ ਜੋ ਸੰਸਾਰ ਦੇ ਵਿੱਚ ਸਾਂਝੀਵਾਲਤਾ ਵਧੇ। ਔਰ ਨਾਲ ਹੀ ਬੇਨਤੀ ਕਰਦੇ ਹਾਂ ਪ੍ਰਭੂ ਦੇ ਚਰਨਾਂ ਦੇ ਵਿੱਚ ਕਿ ਬੀਤ ਗਏ ਸਾਲ ਦੇ ਵਿੱਚ ਪ੍ਰਭੂ ਨੇ ਸੰਭਾਲਿਆ ਤੇ ਕੁਝ ਕੁ ਦਿਨ ਇਸ ਸਾਲ ਦੇ ਬਾਕੀ ਨੇ, ਪ੍ਰਭੂ ਇਹਨਾਂ ਦਿਨਾਂ ਦੇ ਵਿੱਚ ਸਭ ਨੂੰ ਸੰਭਾਲ ਕੇ ਰੱਖਣ ਔਰ ਆਉਣ ਵਾਲਾ ਸਾਲ 2026 ਸਾਰੇ ਸੰਸਾਰ ਦੇ ਲਈ ਵੱਡੀਆਂ ਖੁਸ਼ੀਆਂ ਖੇੜੇ ਲੈ ਕੇ ਆਵੇ, ਤਾਂ ਜੋ ਸਭ ਲੋਕ ਮਿਲ ਜੁਲ ਕੇ ਰਹਿਣ ਤੇ ਪ੍ਰਭੂ ਆਪਣੇ ਪਰਮੇਸ਼ਰ ਦਾ ਸ਼ੁਕਰਾਨਾ ਕਰਨ। ਇਹਨਾਂ ਸ਼ਬਦਾਂ ਦੇ ਨਾਲ ਹੀ ਇੱਕ ਵਾਰੀ ਫਿਰ ਤੋਂ ਸਭ ਲੋਕਾਂ ਨੂੰ ਬਹੁਤ ਬਹੁਤ Christmas ਦੀਆਂ ਤੇ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ। ਔਰ ਨਾਲ ਹੀ ਨਾਲ ਮੈਂ ਆਪਣੇ ਭੈਣ ਭਰਾਵਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ 22 ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਵਾਰ 23ਵੀਂ ਸ਼ੋਭਾ ਯਾਤਰਾ ਜੋ ਕੱਢੀ ਜਾ ਰਹੀ ਹੈ ਬੜੀ ਧੂਮਧਾਮ ਦੇ ਨਾਲ। ਸੋ ਇਹ ਪਰਮੇਸ਼ਰ ਦੀ ਬੜੀ ਅਪਾਰ ਕਿਰਪਾ ਕਿ ਜਦੋਂ ਅਸੀਂ ਅੱਜ ਤੋਂ 23 ਸਾਲ ਪਹਿਲਾਂ ਸ਼ੋਭਾ ਯਾਤਰਾ ਪਹਿਲੀ ਵਾਰ ਲੈ ਕੇ ਨਿਕਲੇ ਤੇ ਉਸ ਸਮੇਂ ਕੁੱਲ ਮਿਲਾ ਕੇ ਸਾਡੇ ਮਗਰ ਜਿਹੜੀਆਂ ਨਾਲ ਸਨ 80 ਗੱਡੀਆਂ ਸਨ। ਉਹਨਾਂ ਜ਼ਮਾਨਿਆਂ ਦੇ ਵਿੱਚ ਬਹੁਤ ਜ਼ਿਆਦਾ ਟਰਾਲੀਆਂ ਤੇ ਸੰਗਤਾਂ ਆਉਂਦੀਆਂ ਹੁੰਦੀਆਂ ਸੀਗੀਆਂ, ਟਰੈਕਟਰ ਟਰਾਲੀਆਂ ਲੈ ਕੇ, ਤੇ ਘੜੁੱਕੇ ਵਗੈਰਾ ਹੁੰਦੇ ਸੀਗੇ, ਵੱਡੇ ਖੁੱਲ੍ਹੇ ਸਾਧਨ। ਹੁਣ ਟਰਾਲੀਆਂ ਤੇ ਕੋਈ ਵਿਰਲਾ ਹੀ, ਆਪਣੀਆਂ ਪ੍ਰਭੂ ਨੇ ਉਹਨਾਂ ਨੂੰ ਗੱਡੀਆਂ ਦਿੱਤੀਆਂ ਹੋਈਆਂ ਨੇ, ਵਧੀਆ ਤੋਂ ਵਧੀਆ, ਤਾਂ ਤੋਂ ਤਾਂ ਕੁਝ ਰੈਂਟ ਤੇ ਕਰਵਾ ਲੈਂਦੇ ਨੇ ਤੇ ਹਜ਼ਾਰਾਂ ਗੱਡੀਆਂ ਦਾ ਕਾਫਲਾ ਜਿਹੜਾ ਉਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 23 ਦਸੰਬਰ ਨੂੰ ਹੋਏਗਾ। ਮੋਟਰਸਾਈਕਲ ਪ੍ਰਭੂ ਦੀ ਅਪਾਰ ਕਿਰਪਾ ਦੇ ਨਾਲ ਬੇਬਹਾ ਮੋਟਰਸਾਈਕਲ ਨੇ ਘਰਾਂ ਦੇ ਵਿੱਚ, ਇੱਕ ਇੱਕ ਘਰ ਦੇ ਵਿੱਚ ਦੋ ਦੋ ਮੋਟਰਸਾਈਕਲ ਨੇ ਔਰ ਮੋਟਰਸਾਈਕਲਾਂ ਦੀਆਂ ਭੀੜਾਂ ਲੱਗਦੀਆਂ ਨੇ ਸ਼ੋਭਾ ਯਾਤਰਾ ਦੇ ਅਗਲੇ ਬੰਨੇ ਔਰ ਉਹ ਇੱਕ ਖਿੱਚ ਦਾ ਕੇਂਦਰ ਨੌਜਵਾਨ ਬਣੇ ਹੁੰਦੇ ਨੇ। ਠੰਡ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਹ ਬੜੇ ਸੋਹਣੇ ਢੰਗ ਦੇ ਨਾਲ ਅੱਗੇ ਮੋਟਰਸਾਈਕਲਾਂ ਤੇ ਅਗਵਾਈ ਕਰਦੇ ਨੇ ਤੇ ਉਹ ਵੀ ਸੈਂਕੜੇ ਮੋਟਰਸਾਈਕਲ ਹੁੰਦੇ ਨੇ। ਇਸੇ ਤਰ੍ਹਾਂ ਗੱਡੀਆਂ ਜਿਹੜੀਆਂ ਪਿੱਛੇ ਤੱਕ ਹੁੰਦੀਆਂ ਨੇ, ਉਹ ਅਸੀਂ ਬਾਅਦ ਦੇ ਵਿੱਚ ਵੀਡੀਓ ਦੇ ਵਿੱਚ ਵੇਖਦੇ ਹਾਂ। ਉਸ ਸਮੇਂ ਤੇ ਸਾਡੀ ਨਜ਼ਰ ਵੀ ਨਹੀਂ ਜਾਂਦੀ, ਇੰਨੀ ਦੂਰ ਤੱਕ ਗੱਡੀਆਂ ਹੁੰਦੀਆਂ ਨੇ। ਬਾਅਦ ਦੇ ਵਿੱਚ ਜਦੋਂ ਅਸੀਂ ਵੀਡੀਓ ਵੇਖਦੇ ਹਾਂ ਤੇ ਫਿਰ ਉਹ ਸਾਰੀਆਂ ਗੱਡੀਆਂ ਸਾਡੇ ਸਾਹਮਣੇ ਆਉਂਦੀਆਂ ਨੇ ਤੇ ਬੜੀ ਮਨ ਨੂੰ ਤਸੱਲੀ, ਖੁਸ਼ੀ ਹੁੰਦੀ ਆ ਕਿ ਪ੍ਰਭੂ ਪਰਮੇਸ਼ਰ ਦੇ ਪਿਆਰ ਦਾ ਸਬੂਤ ਆ ਕਿ ਇੰਨੀ ਵੱਡੀ ਲਾਈਨ ਗੱਡੀਆਂ ਦੀ, ਇੰਨੇ ਵੱਡੇ ਪ੍ਰਬੰਧ ਪ੍ਰਭੂ ਆਪ ਹੀ ਕਰਦੇ ਨੇ, ਅਸੀਂ ਇਹ ਪ੍ਰਬੰਧ ਨਹੀਂ ਕਰ ਸਕਦੇ। ਉਸ ਤੋਂ ਬਾਅਦ ਹਰ ਥਾਂ ਪਿੰਡ-ਪਿੰਡ ਬੜੇ ਬੜੇ ਵੱਡੇ ਮਹਾਨ ਲੰਗਰ ਲਾਏ ਜਾਂਦੇ ਨੇ। ਜਿਸ ਜਿਸ ਵੀ ਢੰਗ ਦਾ ਲੰਗਰ ਪਿੰਡਾਂ ਵਾਲੇ ਜਿਹੜੇ ਨੇ ਆਪਣੇ ਹਿਸਾਬ ਨਾਲ ਲਾਉਂਦੇ ਨੇ, ਕਿਉਂਕਿ ਵੰਡ ਕੇ ਲੰਗਰ ਲਾਉਂਦੇ ਨੇ। ਜੇ ਇੱਕ ਨਗਰ ਦੇ ਵਿੱਚ ਕੜਾਹ ਪ੍ਰਸਾਦ ਦਾ ਹੋਵੇ ਤੇ ਅਗਲੇ ਨਗਰ ਦੇ ਵਿੱਚ ਲੱਡੂਆਂ ਦਾ ਹੁੰਦਾ ਜਾਂ ਹੋਰ ਮਠਿਆਈਆਂ ਦਾ, ਉਸ ਤੋਂ ਅੱਗੇ ਚਾਹ ਪਕੌੜਿਆਂ ਦਾ ਹੁੰਦਾ ਜਾਂ ਹੋਰ ਕੋਈ ਸਾਜ਼ੋ ਸਮਾਨ ਹੁੰਦਾ। ਇਸ ਤਰ੍ਹਾਂ ਹੀ ਕਈਆਂ ਜਗ੍ਹਾ ਤੇ ਫਰੂਟ ਦਾ ਲੰਗਰ ਹੁੰਦਾ, ਮੂੰਗਫਲੀ ਦਾ ਲੰਗਰ ਹੁੰਦਾ, ਰੋਹ ਦਾ ਲੰਗਰ ਹੁੰਦਾ। ਇਸੇ ਤਰ੍ਹਾਂ ਵੱਖ-ਵੱਖ ਲੰਗਰ ਜਿਹੜੇ ਨੇ ਲਗਾਏ ਜਾਂਦੇ ਨੇ ਤੇ ਖਾਣੇ ਦਾ ਜਿਹੜਾ ਖਾਸ ਤੇ ਵੱਡਾ ਲੰਗਰ ਹੁੰਦਾ ਪਿੰਡ ਮੀਆਂਕੋਟ ਦੇ ਵਿੱਚ ਹੁੰਦਾ। ਉੱਥੇ ਫਿਰ ਸੰਗਤ ਨੂੰ ਕੋਈ 2 ਘੰਟੇ ਖਾਣਾ ਖਾਂਦਿਆਂ ਲੱਗ ਜਾਂਦੇ ਨੇ। ਉਹ ਵੀ ਬੜੀ ਸਪੀਡ ਦੇ ਨਾਲ ਨੌਜਵਾਨ ਬੱਚੇ ਕੰਮ ਕਰਦੇ ਨੇ। ਤੇ ਸਾਰੇ ਇਲਾਕੇ ਦੇ ਵਿੱਚ ਜਿੱਧਰੋਂ ਜਿੱਧਰੋਂ ਦੀ ਲੰਘਣਾ, ਇੱਥੇ ਕ੍ਰਿਸਚਨ, ਸਿੱਖ ਜਾਂ ਹੋਰ ਬਰਾਦਰੀਆਂ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇੱਥੇ ਤੇ ਬਸ ਸਰਬ ਸਾਂਝੀਵਾਲਤਾ ਦੇ ਹਿਸਾਬ ਦੇ ਨਾਲ ਸਾਰੀਆਂ ਕੌਮਾਂ ਦੇ ਲੋਕ ਬੜਾ ਮਾਣ ਸਨਮਾਨ ਕਰਦੇ ਨੇ। ਹਰ ਸਾਲ ਪਹਿਲੇ ਸਾਲ ਤੋਂ ਲੱਗ ਕੇ ਆਹ 23ਵੇਂ ਸਾਲ ਤੱਕ ਜੋ ਪਿਆਰ ਇਲਾਕੇ ਦੇ ਲੋਕਾਂ ਨੇ ਸਾਨੂੰ ਦਿੱਤਾ, ਉਹ ਬੇਬਹਾ ਪਿਆਰ ਸਾਨੂੰ ਮਿਲਿਆ। ਤੇ ਉਸੇ ਪਿਆਰ ਦਾ ਸਦਕਾ ਕਈ ਵਾਰੀ ਅਸੀਂ ਇਲਾਕਾ ਜਾਂ ਏਰੀਆ, ਰੂਟ ਬਦਲਣ ਦੀ ਗੱਲ ਕਰ ਰਹੇ ਹਾਂ, ਪਰ ਲੋਕ ਪਹਿਲੋਂ ਹੀ 2-4 ਮਹੀਨੇ ਆ ਕੇ ਕਹਿਣ ਲੱਗ ਪੈਂਦੇ ਨੇ ਵੀ ਨਹੀਂ, ਸਾਡੀ ਇਹ ਸੁਖਣਾ ਨੇ, ਇਹ ਇਲਾਕਾ ਰੂਟ ਨਾ ਬਦਲਿਓ ਜੀ। ਕਈ ਵਾਰੀ ਅਸੀਂ ਕਹਿਣ ਦਾ ਯਤਨ ਕੀਤਾ ਵੀ ਅਸੀਂ ਅਗਲੇ ਸਾਲ ਇੱਧਰੋਂ ਦੀ ਨਹੀਂ ਲੰਘਣਾ, ਤੇ ਫਿਰ ਭੈਣ ਭਰਾ 22 ਦਸੰਬਰ ਨੂੰ ਜੇ ਕਹਿ ਕੇ ਆਈਏ ਤਾਂ 23 ਦਸੰਬਰ ਨੂੰ ਆ ਜਾਂਦੇ ਨੇ ਵੀ ਇਹ ਕੰਮ ਨਾ ਕਰਿਓ, ਸਾਡਾ ਕੁਝ ਕੰਮ ਅਧੂਰਾ ਰਹਿ ਗਿਆ, ਅਗਲੀ ਵਾਰੀ ਅਸੀਂ ਪੂਰਾ ਕਰਨਾ। ਸੋ ਪ੍ਰਭੂ ਪਰਮੇਸ਼ਰ ਸੰਗਤਾਂ ਤੇ ਵੀ ਅਪਾਰ ਕਿਰਪਾ ਕਰੇ। ਜਿਹੜੀਆਂ ਸੰਗਤਾਂ ਹਨੇਰੇ 4 ਵਜੇ ਆ ਕੇ ਲਾਈਨ 'ਚ ਲੱਗ ਜਾਂਦੀਆਂ ਨੇ, ਉਹਨਾਂ ਤੇ ਪ੍ਰਭੂ ਅਪਾਰ ਕਿਰਪਾ ਕਰੇ। ਸਾਡੇ ਪਾਸਟਰ ਸਾਹਿਬਾਨ ਵੱਖ-ਵੱਖ ਸੁੱਖ ਭੰਡਾਰ ਚਰਚਾਂ ਨਾਲ ਸੰਬੰਧਿਤ, ਉਹ ਵੀ ਆਪਣੀ ਸੰਗਤ ਨੂੰ ਬੜੀ ਮੁਸਤੈਦੀ ਦੇ ਨਾਲ ਸਮੇਂ ਨਾਲ ਲੈ ਕੇ ਆਉਂਦੇ ਨੇ ਤੇ ਫਿਰ ਸਾਰਾ ਪ੍ਰੋਗਰਾਮ ਜਿਹੜਾ ਸਮੇਂ ਨਾਲ ਤੈਅ ਹੁੰਦਾ। ਉਸ ਤੋਂ ਬਾਅਦ 25 ਦਸੰਬਰ ਮਨਾਉਣਾ ਅਸੀਂ ਸਾਰਿਆਂ ਭੈਣ ਭਰਾਵਾਂ ਨੇ ਮਿਲ ਕੇ। 25 ਦਸੰਬਰ ਤੋਂ ਬਾਅਦ ਨਵਾਂ ਸਾਲ ਸਾਰੇ ਭੈਣ ਭਰਾਵਾਂ ਨੇ ਮਨਾਉਣਾ ਮਿਲ ਕੇ। ਇਸੇ ਤਰ੍ਹਾਂ ਹੀ ਮਿਲ ਜੁਲ ਕੇ ਆਪਣੀ ਆਪਣੀਆਂ ਸੰਗਤਾਂ ਦੇ ਨਾਲ ਪਾਸਟਰ ਸਾਹਿਬਾਨ, ਬ੍ਰਦਰ ਸਾਹਿਬਾਨ ਔਰ ਵੱਖ-ਵੱਖ ਮਿਨਿਸਟਰੀਆਂ ਦੇ ਸੰਚਾਲਕ ਜਿਹੜੇ ਨੇ, ਉਹ ਸੋਹਣੇ ਢੰਗ ਦੇ ਨਾਲ ਇਸੇ ਤਰ੍ਹਾਂ ਮਨਾਉਣ ਤੇ ਸਰਬ ਸਾਂਝੀਵਾਲਤਾ।